ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਹਾਰਾਜੀ ਦੀ ਕਿਰਪਾ ਹੋਈ ਤੇ ਮੈਂ ਬਾਰ ਸਿਗਾ ਵਿਦੇਸ਼ ਤੇ ਹੋਣ ਜਦੋਂ ਪੰਜਾਬ ਆਇਆ ਤਾਂ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਗੁਰੂ ਰਾਮਦਾਸ ਦੀ ਨਗਰੀ ਆਏ ਆਂ ਔਰ ਸ਼ੁਕਰ ਕਰਨਾ ਆਇਆ ਕਿ ਪ੍ਰਮਾਤਮਾ ਸੱਚੇ ਪਾਸ਼ਾ ਇਸੇ ਤਰ੍ਹਾਂ ਕੰਮ ਕਰਦੇ ਰਹੀਏ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ ਸੋ ਨਵਾਂ ਕੀ ਲੈ ਕੇ ਆ ਰਹੇ ਹੋ ਪਿਛਲੀ ਵਾਰੀ ਵੀ ਕਹਨੋਂ ਲੋਕਾਂ ਨੇ ਕਾਫੀ ਵੀਰਕ ਪਸੰਦ ਕੀਤਾ ਸੀ ਸੋ ਉਦੋਂ ਵੀ ਤੁਸੀਂ ਅਰਦਾਸ ਕੀਤੀ ਸੀ ਔਰ ਕਾਮਯਾਬ ਹੋਈ ਹੈ ਕਿਉਂਕਿ ਕੋਈ ਵੀ ਕੰਮ ਹੈ ਪੰਜਾਬੀ ਉਹ ਹਮੇਸ਼ਾ ਅਰਦਾਸ ਕਰਕੇ ਹੀ ਹੁੰਦਾ ਜੀ ਬਿਲਕੁਲ ਅਸੀਂ ਜਦੋਂ ਫਿਲਮਾਂ ਕੀਤੀਆਂ ਸੀ ਜੀ ਨਿਮਾ ਸਸ ਕਟਨੀ ਫਿਰ ਟੂ ਪਾਰਟ ਕੀਤਾ ਸੀਗਾ ਤੇ ਅਸੀਂ ਉਦੋਂ ਇੱਥੇ ਆਏ ਸੀਗੇ ਤੁਸੀਂ ਮਿਲੇ ਸਾਰੇ ਤੇ ਅਸੀਂ ਅਰਦਾਸ ਕੀਤੀ ਸੀ ਪ੍ਰਮਾਤਮਾ ਨੇ ਬਹੁਤ ਭਾਗ ਲਾਇਆ ਤੇ ਅੱਗੇ ਵੀ ਅਰਦਾਸ ਕਰਦੇ ਹਾਂ ਇਸੇ ਤਰ੍ਹਾਂ ਕੋਈ ਚੰਗਾ ਸਬਜੈਕਟ ਹੋਵੇ ਚੰਗੀਆਂ ਚੀਜ਼ਾਂ ਹੋਣ ਅਸੀਂ ਤੁਹਾਡੇ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਇੱਕ ਚੰਗਾ ਮੈਸੇਜ ਲੈ ਕੇ ਸੰਦੇਸ਼ ਲੈ ਕੇ ਆਉਂਦੇ ਰਹੀਏ ਤੇ ਮਹਾਰਾਜ ਕਿਰਪਾ ਕਰਨ ਤੇ ਗਾਣੇ ਆ ਰਹੇ ਆ ਨਵੇਂ-ਨਵੇਂ ਹੋਰ ਵੀ ਅਸੀਂ ਰਿਲੀਜ਼ ਕਰ ਰਹੇ ਆ ਤੇ ਇਸੇ ਤਰ੍ਹਾਂ ਬੱਸ ਉਹਨਾਂ ਦੀ ਮਿਹਰ ਰਵੇ ਸਾਡੇ ਸਿਰ ਤੇ ਤੇ ਅਸੀਂ ਕੰਮ ਕਰਦੇ ਰਹੀਏ ਆ ਪਿਛਲੇ ਭਾਗ ਵਿੱਚ ਤੁਸੀਂ ਇੱਕ ਨੋਸ ਸੱਜਦਾ ਕਰਿਸ਼ਤਾ ਰਖਾਇਆ ਸੀ ਇਸ ਵਾਰੀ ਕੀ ਕੁਝ ਖਾਸ ਹੈ ਇਸ ਅਸੀਂ ਬਿਲਕੁਲ ਜਿਉਂ ਪਰਵਾਰਕ ਚੀਜ਼ ਤਾਂ ਰਹੂਗੀ ਸਾਡੇ ਨਾਲ ਹੀ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਜਿਹੜੇ ਸਮਾਜਿਕ ਸਾਡੇ ਪਹਿਲੂ ਨੇ ਉਹਨਾਂ ਨੂੰ ਅਸੀਂ ਮਰਦ ਨਜ਼ਰ ਰੱਖ ਕੇ ਜੋ ਅੱਜ ਕੱਲ ਸਮਾਜ ਦੇ ਵਿੱਚ ਹੋ ਰਿਹਾ ਹੈ ਫਿਲਮਾਂ ਦੇ ਜ਼ਰੀਏ ਇੱਕ ਵੱਡੇ ਪਰਦੇ ਦੇ ਜ਼ਰੀਏ ਅਸੀਂ ਆਪਣੇ ਪਰਿਵਾਰਾਂ ਨੂੰ ਜੋੜ ਕੇ ਰੱਖੀਏ ਤੇ ਪੰਜਾਬੀ ਮਾਂ ਬੋਲੀ ਤਾਂ ਵੈਸੇ ਹੀ ਬਹੁਤ ਮੇਰੇ ਖਿਆਲ ਅੱਜ ਉੱਚੇ ਸਤਰ ਤੇ ਆ ਤੇ ਅਸੀਂ ਸਾਰੇ ਆਪਣੇ ਵੱਲੋਂ ਦਿਲੋਂ ਜ਼ੋਰ ਲਾ ਰਹੇ ਹਾਂ ਵੀ ਜਿੰਨਾ ਹੋ ਸਕਦਾ ਸੀ ਵੱਧ ਤੋਂ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਈਏ ਤੇ ਇੱਕ ਚੰਗਾ ਮੈਸੇਜ ਚੰਗਾ ਸਦੇ ਸਾਰੇ ਘਰ ਘਰ ਦੇ ਵਿੱਚ ਜਾਏ ਇਸ ਇਹੀ ਅਰਦਾਸ ਹੈ ਸਾਰੇ ਖੁਸ਼ ਰਹਿਣ ਨਵਾਂ ਸਾਲ ਚੜ੍ਹਿਆ ਕਰਮਾੜਾ ਚੜੇ ਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਸਕਸੈਸ ਹੋਣ ਕਾਮਯਾਬੀ ਕਰਨ ਤੇ ਖੁਸ਼ ਰਹਿਣ ਹਮੇਸ਼ਾ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੁਸੀਂ ਇੱਕ ਨਵੀਂ ਸਸਦੀ ਕਹਾਣੀ ਪੇਸ਼ ਕਰ ਰਹੇ ਹੋ ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਵਿਆਹ ਜਿੰਨੇ ਦੇ ਹੋ ਰਹੇ ਨੇ ਬਸ ਇਹ ਕਵਾਂਗੇ ਕਿ ਜੇ ਕੋਈ ਮੜਾ ਮੋਟਾ ਕੋਈ ਬੋਲ ਵੀ ਦਿੰਦਾ ਤਾਂ ਤੁਸੀਂ ਹੱਸ ਕੇ ਮੁਸਕਰਾ ਕੇ ਉਸ ਚੀਜ਼ ਨੂੰ ਉੱਥੇ ਖਤਮ ਕਰਕੇ ਤੇ ਤੁਸੀਂ ਇਹ ਜਿਹੜਾ ਜੀਵਨ ਸਾਨੂੰ ਪ੍ਰਮਾਤਮਾ ਨੇ ਦਿੱਤਾ ਹੈ ਬਹੁਤ ਛੋਟਾ ਆ ਤੇ ਅਸੀਂ ਕੋਸ਼ਿਸ਼ ਕਰੀਏ ਕਿ ਇਸ ਛੋਟੇ ਜੀ ਜੀਵਨ ਦੇ ਵਿੱਚ ਜਿੰਨੀਆਂ ਖੁਸ਼ੀਆਂ ਵੰਡ ਸਕਦੇ ਆ ਅਸੀਂ ਵੰਡੀਏ ਤੇ ਪ੍ਰਮਾਤਮਾ ਕਰੇ ਜਿੰਨੇ ਵੀ ਸਾਡੇ ਵੀਰ ਭਰਾ ਛੜੇ ਨੇ ਸਾਰਿਆਂ ਦੇ ਵਿਆਹ ਹੋਣ ਤੇ ਸਾਰੇ ਇਸ ਤਜਰਬੇ ਨੂੰ ਆਪਣੇ ਘਰਾਂ ਦੇ ਵਿੱਚ ਦੇਖਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਹਾਰਾਜੀ ਦੀ ਕਿਰਪਾ ਹੋਈ ਤੇ ਮੈਂ ਬਾਰ ਸੀਗਾ ਵਿਦੇਸ਼ ਤੇ ਹੋਣ ਜਦੋਂ ਪੰਜਾਬ ਆਇਆ ਤਾਂ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਗੁਰੂ ਰਾਮਦਾਸ ਦੀ ਨਗਰੀ ਆਏ ਆਂ ਔਰ ਸ਼ੁਕਰ ਕਰਨਾ ਆਇਆ ਕਿ ਪ੍ਰਮਾਤਮਾ ਸੱਚੇ ਪਾਸ਼ਾ ਇਸੇ ਤਰ੍ਹਾਂ ਕੰਮ ਕਰਦੇ ਰਹੀਏ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ ਸੋ ਨਵਾਂ ਕੀ ਲੈ ਕੇ ਆ ਰਹੇ ਹੋ ਪਿਛਲੀ ਵਾਰੀ ਵੀ ਤਾਨੂੰ ਲੋਕਾਂ ਨੇ ਕਾਫੀ ਜਿਹੜਾ ਪਸੰਦ ਕੀਤਾ ਸੀ ਸੋ ਉਦੋਂ ਵੀ ਤੁਸੀਂ ਅਰਦਾਸ ਕੀਤੀ ਸੀ ਔਰ ਕਾਮਯਾਬ ਹੋਈ ਹੈ ਕਿਉਂਕਿ ਕੋਈ ਵੀ ਕੰਮ ਹੈ ਪੰਜਾਬੀ ਉਹ ਹਮੇਸ਼ਾ ਅਰਦਾਸ ਕਰਕੇ ਹੁੰਦਾ ਜੀ ਬਿਲਕੁਲ ਅਸੀਂ ਜਦੋਂ ਫਿਲਮਾਂ ਕੀਤੀਆਂ ਸੀ ਕਿ ਨੀਮ ਸਾਸ ਕੁੱਟਨੀ ਫਿਰ ਟੂ ਪਾਰਟ ਕੀਤਾ ਸੀਗਾ ਤੇ ਅਸੀਂ ਉਦੋਂ ਇੱਥੇ ਆਏ ਸੀਗੇ ਤੁਸੀਂ ਮਿਲੇ ਸਾਰੇ ਤੇ ਅਸੀਂ ਅਰਦਾਸ ਕੀਤੀ ਸੀ ਪ੍ਰਮਾਤਮਾ ਨੇ ਬਹੁਤ ਭਾਗ ਲਾਇਆ ਤੇ ਅੱਗੇ ਵੀ ਅਰਦਾਸ ਕਰਦੇ ਹਾਂ ਇਸੇ ਤਰ੍ਹਾਂ ਕੋਈ ਚੰਗਾ ਸਬਜੈਕਟ ਹੋਵੇ ਚੰਗੀਆਂ ਚੀਜ਼ਾਂ ਹੋਣ ਅਸੀਂ ਤੁਹਾਡੇ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਇੱਕ ਚੰਗਾ ਮੈਸੇਜ ਲੈ ਕੇ ਸੰਦੇਸ਼ ਲੈ ਕੇ ਆਉਂਦੇ ਰਹੀਏ ਤੇ ਮਹਾਰਾਜ ਕਿਰਪਾ ਕਰਨ ਤੇ ਗਾਣੇ ਆ ਰਹੇ ਆ ਨਵੇਂ-ਨਵੇਂ ਹੋਰ ਵੀ ਅਸੀਂ ਰਿਲੀਜ਼ ਕਰ ਰਹੇ ਆ ਤੇ ਇਸੇ ਤਰ੍ਹਾਂ ਬੱਸ ਉਹਨਾਂ ਦੀ ਮਿਹਰ ਰਵੇ ਸਾਡੇ ਸਿਰ ਤੇ ਤੇ ਅਸੀਂ ਕੰਮ ਕਰਦੇ ਰਹੀਏ ਆ ਪਿਛਲੇ ਭਾਗ ਵਿੱਚ ਤੁਸੀਂ ਇੱਕ ਨੋਸ ਸਜਦਾ ਕਰਿਸ਼ਤਾ ਰਖਾਇਆ ਸੀ ਇਸ ਵਾਰੀ ਕੀ ਕੁਝ ਖਾਸ ਹੈ ਅਸੀਂ ਬਿਲਕੁਲ ਜਿਉਂ ਪਰਵਾਰਕ ਚੀਜ਼ ਤਾਂ ਰਹੂਗੀ ਸਾਡੇ ਨਾਲ ਹੀ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਜਿਹੜੇ ਸਮਾਜਿਕ ਸਾਡੇ ਪਹਿਲੂ ਨੇ ਉਹਨਾਂ ਨੂੰ ਅਸੀਂ ਮਰਦ ਨਜ਼ਰ ਰੱਖ ਕੇ ਜੋ ਅੱਜ ਕੱਲ ਸਮਾਜ ਦੇ ਵਿੱਚ ਹੋ ਰਿਹਾ ਹੈ ਫਿਲਮਾਂ ਦੇ ਜ਼ਰੀਏ ਇੱਕ ਵੱਡੇ ਪਰਦੇ ਦੇ ਜ਼ਰੀਏ ਅਸੀਂ ਆਪਣੇ ਪਰਿਵਾਰਾਂ ਨੂੰ ਜੋੜ ਕੇ ਰੱਖੀਏ ਤੇ ਪੰਜਾਬੀ ਮਾਂ ਬੋਲੀ ਤਾਂ ਵੈਸੇ ਹੀ ਬਹੁਤ ਮੇਰੇ ਖਿਆਲ ਅੱਜ ਉੱਚੇ ਸਤਰ ਤੇ ਆ ਤੇ ਅਸੀਂ ਸਾਰੇ ਆਪਣੇ ਵੱਲੋਂ ਦਿਲੋਂ ਜ਼ੋਰ ਲਾ ਰਹੇ ਆ ਵੀ ਜਿੰਨਾ ਹੋ ਸਕਦਾ ਸੀ ਵੱਧ ਤੋਂ ਵੱਧ ਚੜਕੇ ਇਹਦੇ ਵਿੱਚ ਯੋਗਦਾਨ ਪਾਈਏ ਤੇ ਇੱਕ ਚੰਗਾ ਮੈਸੇਜ ਚੰਗਾ ਸਦੇ ਸਾਰੇ ਘਰ ਘਰ ਦੇ ਵਿੱਚ ਜਾਏ ਇਸ ਇਹੀ ਅਰਦਾਸ ਹੈ ਸਾਰੇ ਖੁਸ਼ ਰਹਿਣ ਨਵਾਂ ਸਾਲ ਚੜਿਆ ਕਰਮਾਲਾ ਚੜੇ ਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਸਕਸੈਸ ਹੋਣ ਕਾਮਯਾਬੀ ਕਰਨ ਤੇ ਖੁਸ਼ ਰਹਿਣ ਹਮੇਸ਼ਾ ਅਮ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੁਸੀਂ ਇੱਕ ਨਵੀਂ ਸਸਦੀ ਕਹਾਣੀ ਪੇਸ਼ ਕਰ ਰਹੇ ਹੋ ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਵਿਆਹ ਜਿੰਨਾਂ ਦੇ ਹੋ ਰਹੇ ਨੇ ਬਸ ਇਹ ਕਵਾਂਗੇ ਕਿ ਜੇ ਕੋਈ ਮਾੜਾ ਮੋਟਾ ਕੋਈ ਬੋਲ ਵੀ ਦਿੰਦਾ ਤਾਂ ਤੁਸੀਂ ਹੱਸ ਕੇ ਮੁਸਕਰਾ ਕੇ ਉਸ ਚੀਜ਼ ਨੂੰ ਉੱਥੇ ਖਤਮ ਕਰਕੇ ਤੇ ਤੁਸੀਂ ਇਹ ਜਿਹੜਾ ਜੀਵਨ ਸਾਨੂੰ ਪ੍ਰਮਾਤਮਾ ਨੇ ਦਿੱਤਾ ਬਹੁਤ ਛੋਟਾ ਆ ਤੇ ਅਸੀਂ ਕੋਸ਼ਿਸ਼ ਕਰੀਏ ਕਿ ਇਸ ਛੋਟੇ ਜੀਵਨ ਦੇ ਵਿੱਚ ਜਿੰਨੀਆਂ ਖੁਸ਼ੀਆਂ ਵੰਡ ਸਕਦੇ ਆ ਅਸੀਂ ਵੰਡੀਏ ਤੇ ਪ੍ਰਮਾਤਮਾ ਕਰੇ ਜਿੰਨੇ ਵੀ ਸਾਡੇ ਵੀਰ ਭਰਾ ਛੜੇ ਨੇ ਸਾਰਿਆਂ ਦੇ ਵਿਆਹ ਹੋਣ ਤੇ ਸਾਰੇ ਇਸ ਤਜਰਬੇ ਨੂੰ ਆਪਣੇ ਘਰਾਂ ਦੇ ਵਿੱਚ ਦੇਖਣ